ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਖਾਲਸਾ ਕਾਲਜ। ਇੱਥੇ ਚੱਲ ਰਿਹਾ ਹੈ ਫਲਾਵਰ ਸ਼ੋਅ। ਕਰੋਨਾ ਦੇ ਟਾਈਮ ਹਸਪਤਾਲਾਂ ਦੇ ਵਿੱਚ ਆਕਸੀਜਨ ਵਾਲੇ ਸਿਲੰਡਰ ਕਾਫੀ ਮਹਿੰਗੇ ਹੋ ਚੁੱਕੇ ਸੀ, ਪਰ ਕਰੋਨਾ ਤੋਂ ਬਾਅਦ ਵਿੱਚ ਲੋਕਾਂ ਨੂੰ ਫੁੱਲਾਂ, ਬੂਟਿਆਂ, ਰੁੱਖਾਂ ਦੀ ਲੋੜ ਮਹਿਸੂਸ ਹੋਈ ਅਤੇ ਹੁਣ ਘਰ ਘਰ ਦੇ ਵਿੱਚ ਫੁੱਲ ਬੂਟੇ ਲਗਾਏ ਜਾਂਦੇ ਹਨ। ਗੱਲ ਕਰਦੇ ਹਾਂ ਖਾਲਸਾ ਕਾਲਜ ਦੇ ਫਲਾਵਰ ਸ਼ੋਅ ਦੇ ਬਾਰੇ ਵਿੱਚ। ਵੱਖਰੇ ਵੱਖਰੇ ਕਾਲਜਾਂ, ਸਕੂਲਾਂ ਅਤੇ ਨਰਸਰੀਆਂ ਤੋਂ ਆਪਣੇ ਆਪਣੇ ਫੁੱਲ ਅਤੇ ਪੌਦਿਆਂ ਦੇ ਪਲਾਂਟ ਲੈ ਕੇ ਪਹੁੰਚੇ ਹਨ ਅਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਸੋਨੇ ਦਾ ਭਾਅ ਬਹੁਤ ਵੱਧ ਚੁੱਕਿਆ ਹੈ ਅਤੇ ਤੁਸੀਂ ਜ਼ਮੀਨ ਵਿੱਚੋਂ ਵੀ ਸੋਨਾ ਪੈਦਾ ਕਰ ਸਕਦੇ ਹੋ। ਪੁਰਾਣੇ ਸਮੇਂ ਦੇ ਵਿੱਚ ਫੁੱਲਾਂ ਦੇ ਗਹਿਣੇ ਪਾਏ ਜਾਂਦੇ ਸੀ ਅਤੇ ਕਿ ਜਿਸ ਤਰ੍ਹਾਂ ਤੁਹਾਨੂੰ ਦਿਖਾਉਂਦੇ ਹਾਂ, ਖਾਲਸਾ ਕਾਲਜ ਫੋਰ ਵੂਮਨ ਦੀਆਂ ਵਿਦਿਆਰਥਣਾਂ ਵੱਲੋਂ ਫੁੱਲਾਂ ਦੇ ਗਹਿਣੇ ਤਿਆਰ ਕੀਤੇ ਹਨ। ਹੋਰ ਵੀ ਵੀਡੀਓ ਦੇਖਣ ਵਾਸਤੇ STAR AG NEWS channel ਨੂੰ ਦੇਖਦੇ ਰਹੋ।
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਜਿਸ ਤਰ੍ਹਾਂ ਕਿ ਅੱਜ ਤੁਹਾਡੇ ਡਿਪਾਰਟਮੈਂਟ ਵੱਲੋਂ ਫਲਾਵਰ ਸ਼ੋਅ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਫਲਾਵਰ ਸ਼ੋਅ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਕਰਵਾ ਰਹੇ ਹਾਂ। ਪਿਛਲੇ 10-11 ਸਾਲ ਤੋਂ ਇਹ ਫਲਾਵਰ ਸ਼ੋਅ ਕਰਵਾਉਂਦੇ ਹਾਂ ਅਸੀਂ। ਇਹਦੇ 'ਚ ਵੱਖਰੇ ਵੱਖਰੇ ਖਾਲਸਾ ਇੰਸਟੀਚਿਊਟਸ ਪਾਰਟੀਸਪੇਟ ਕਰਦੇ ਹੈ, ਉਹਨਾਂ ਦੇ ਸਟੂਡੈਂਟਸ ਪਾਰਟੀਸਪੇਟ ਕਰਦੇ ਹੈ, ਡਿਫਰੈਂਟ ਨਰਸਰੀਜ਼ ਜਿਹੜੀਆਂ ਹੈਗੀਆਂ, ਵੱਖ-ਵੱਖ ਨਰਸਰੀਜ਼ ਅੰਮ੍ਰਿਤਸਰ ਦੇ ਵਿੱਚ ਹੈ, ਉਹ ਵੀ ਪਾਰਟੀਸਪੇਟ ਕਰਦੀਆਂ ਨੇ।
ਜੀ ਤੇ ਸਰ, ਕਿਹੜੇ ਕਿਹੜੇ ਕਾਲਜ ਪਹੁੰਚ ਰਹੇ ਅੱਜ?
ਇਹਦੇ 'ਚ foliage plant, indoor plant, succulent, bonsai, cactus, ਹਰ ਤਰ੍ਹਾਂ ਦੇ ਫਲਾਵਰ ਪਲਾਂਟਸ ਜਿਹੜੇ ਉਹ ਲਗਾਏ ਅਸੀਂ। ਉਹਦੇ 'ਚ ਦੋ ਤਰ੍ਹਾਂ ਦੀ ਐਂਟਰੀਜ਼ ਰੱਖੀਆਂ, ਇੰਡੀਵਿਜੂਅਲ ਐਂਟਰੀਜ਼ ਜਿਹੜੇ ਕਿ ਬੱਚੇ ਪਾਰਟੀਸਪੇਟ ਕਰ ਰਹੇ, ਦੂਸਰੀ ਅਸੀਂ ਇੰਸਟੀਟਿਊਸ਼ਨਲ ਐਂਟਰੀਜ਼ ਰੱਖੀਆਂ ਜਿਹਦੇ 'ਚ ਇੰਸਟੀਚਿਊਟ ਪਾਰਟੀਸਪੇਟ ਕਰ ਰਿਹਾ, ਜਿਸ ਤਰ੍ਹਾਂ ਖਾਲਸਾ ਕਾਲਜ ਆਫ ਐਜੂਕੇਸ਼ਨ ਪਾਰਟੀਸਪੇਟ ਕਰ ਰਿਹਾ ਹੈ, ਖਾਲਸਾ ਕਾਲਜ ਆਫ ਵੂਮਨ ਪਾਰਟੀਸਪੇਟ ਕਰ ਰਿਹਾ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਵੀ ਕਾਫੀ ਪਾਰਟੀਸਪੈਂਟਸ ਆਏ ਹੈ। ਸੋ ਇਸ ਤਰ੍ਹਾਂ ਇੰਸਟੀਟਿਊਸ਼ਨਲ ਵੱਖਰੀ ਹੈ ਤੇ ਇੰਡੀਵਿਜੂਅਲ ਜਿਹੜੀ ਹੈ ਬੱਚਿਆਂ ਦੇ ਲਈ ਉਹ ਵੱਖਰੀ ਐਂਟਰੀਜ਼ ਹੈ।
ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜਾ ਅੱਜ ਤੁਹਾਡੇ ਵੱਲੋਂ ਪ੍ਰੋਗਰਾਮ ਕਰਾਇਆ ਗਿਆ?
ਮੇਰੇ ਵੱਲੋਂ ਤਾਂ ਇਹੋ ਹੀ ਸੁਨੇਹਾ ਹੈ ਕਿ ਸਾਨੂੰ ਵਾਤਾਵਰਨ ਦੇ ਨਾਲ ਜੁੜਨਾ ਚਾਹੀਦਾ ਹੈ, ਵਾਤਾਵਰਨ ਦੀ ਸਾਫ਼ ਸਫਾਈ ਰੱਖਣੀ ਚਾਹੀਦੀ ਹੈ, ਫੁੱਲਾਂ ਦੇ ਨਾਲ ਪਿਆਰ ਪਾ ਕੇ ਤੇ ਕੁਦਰਤ ਦੇ ਨਾਲ ਪਿਆਰ ਪਾ ਕੇ ਤੇ ਕੁਦਰਤੀ ਜੀਵਨ ਸਾਨੂੰ ਜਿਉਣਾ ਚਾਹੀਦਾ ਹੈ। ਔਰਗੈਨਿਕ ਤੌਰ ਵੱਲ ਵਧਣਾ ਚਾਹੀਦਾ ਹੈ ਤੇ ਔਰਗੈਨਿਕ ਖੇਤੀ ਕਰਨੀ ਚਾਹੀਦੀ ਹੈ, ਔਰਗੈਨਿਕ ਫਲਾਵਰ ਗਰੋ ਕਰਨੇ ਚਾਹੀਦੇ ਹੈ ਤੇ ਇਹਦੇ ਵਿੱਚ ਸਾਨੂੰ ਮਨ ਦੀ ਸ਼ਾਂਤੀ ਤੇ ਸਕੂਨ ਵੀ ਮਿਲੇਗਾ।
Thank you sir.
ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਖਾਲਸਾ ਕਾਲਜ ਦੇ ਵਿਹੜੇ ਬੋਟੈਨੀਕਲ ਡਿਪਾਰਟਮੈਂਟ ਖਾਲਸਾ ਕਾਲਜ ਨੇ ਫਲਾਵਰ ਸ਼ੋਅ ਦਾ ਪ੍ਰਬੰਧ ਕੀਤਾ ਹੈ, ਜਿਹਦੇ ਵਿੱਚ ਬਹੁਤ ਹੁੰਗਾਰਾ ਬਹੁਤ ਭਾਰੀ ਮਿਲਿਆ। ਸਾਰੇ ਕਾਲਜਾਂ ਤੋਂ, ਖਾਲਸਾ ਕਾਲਜ ਦੀਆਂ ਸੰਸਥਾਵਾਂ ਤੋਂ ਫਲਾਵਰ ਸ਼ੋਅ ਵਾਸਤੇ ਐਂਟਰੀਆਂ ਆ ਰਹੀਆਂ ਔਰ ਐਨਵਾਇਰਮੈਂਟ ਦੇ ਰਿਗਾਰਡਿੰਗ ਪੋਸਟਰ ਵੀ ਆਏ ਆ ਬਹੁਤ ਸਾਰੇ, ਜਿਹਦੇ 'ਚ ਦੋ ਥੀਮ ਰੱਖੇ ਗਏ ਆ, ਬਾਇਓਡਾਇਵਰਸਿਟੀ ਕੰਜ਼ਰਵੇਸ਼ਨ ਤੇ air pollution and clean and green environment।
ਬਹੁਤ ਵੱਡਾ ਹੁੰਗਾਰਾ ਬੱਚਿਆਂ ਦੀ ਜਿਹੜੀ ਆਰਟਿਸਟਿਕ ਸਕਿੱਲ, ਨੇਚਰ ਨਾਲ ਬੱਚਿਆਂ ਦਾ ਲਗਾਵ, ਉਹ ਪੋਸਟਰ ਰਾਹੀਂ ਬਹੁਤ ਖੂਬਸੂਰਤੀ ਨਾਲ ਦਰਸਾਇਆ ਗਿਆ। ਫਲਾਵਰ ਸ਼ੋਅ ਦੇ ਰਿਗਾਰਡਿੰਗ ਇਹ ਵੀ ਬਹੁਤ ਸਾਰੀਆਂ ਐਂਟਰੀਆਂ ਆਈਆਂ ਨੇ, ਬਹੁਤ ਖੂਬਸੂਰਤ ਫਲਾਵਰ ਮਹਿਕਦੇ ਹੋਏ, ਚਹਿਕਦੇ ਹੋਏ ਖਾਲਸਾ ਕਾਲਜ ਦਾ ਵਿਹੜਾ ਇੱਦਾਂ ਖਿੜਿਆ ਪਿਆ। ਬੱਚੇ ਵੀ ਬੜੇ ਉਤਸ਼ਾਹਿਤ ਨੇ ਔਰ ਖਾਲਸਾ ਕਾਲਜ ਦੇ ਵਿੱਚ ਇਹ ਜਿਹੜਾ ਫਲਾਵਰ ਸ਼ੋਅ ਹੈ, ਇਹ ਤਕਰੀਬਨ 15ਵਾਂ ਐਡੀਸ਼ਨ ਚੱਲ ਰਿਹਾ। 2014 ਤੋਂ ਇਹ ਸ਼ੁਰੂ ਕੀਤਾ ਗਿਆ ਸੀਗਾ ਔਰ ਅੱਜ 15ਵਾਂ ਐਡੀਸ਼ਨ ਹੈ ਔਰ ਇਹ ਬਹੁਤ ਉਚਾਈਆਂ ਤੱਕ ਪਹੁੰਚ ਗਿਆ। ਇਸ ਲਈ ਬਹੁਤ ਲੋਕਾਂ ਦਾ ਹੁੰਗਾਰਾ ਬਹੁਤ ਚੰਗਾ ਮਿਲ ਰਿਹਾ।
ਸਰ, ਜੇ ਦੇਖਿਆ ਜਾਵੇ ਗੁਰੂ ਨਾਨਕ ਯੂਨੀਵਰਸਿਟੀ ਦੇ ਵਿਹੜੇ ਵਿੱਚ ਵੀ ਫਲਾਵਰ ਸ਼ੋਅ ਹੁੰਦਾ ਵਾ, ਉਹਦੇ ਵਿੱਚ ਤੇ ਤੁਹਾਡੇ ਖਾਲਸਾ ਕਾਲਜ ਦੇ ਵਿੱਚ ਕੀ ਫਰਕ ਹੈਗਾ?
ਖਾਲਸਾ ਕਾਲਜ ਦੇ ਵਿੱਚ ਫਲਾਵਰ ਸ਼ੋਅ ਦੇ ਵਿੱਚ ਬੱਚੇ ਹੀ ਨਹੀਂ ਨਾ, ਐਂਟਰੀਆਂ ਵਾਲੇ ਨਹੀਂ, ਟੀਚਰ ਵੀ, ਸਟੂਡੈਂਟ ਵੀ ਰਲ ਮਿਲ ਕੇ ਸਾਰਾ ਪ੍ਰਬੰਧ ਆਪਣੇ ਹੱਥੀਂ ਕਰਦੇ ਆ। ਕਿਤੇ ਕੋਈ ਕਮੀ ਨਾ ਰਹਿ ਜਾਏ। ਸਟੂਡੈਂਟਸ ਨੂੰ time to time guidance teacher ਦਿੰਦੇ ਆ, ਟੀਚਰ ਆਪਣੇ ਹੱਥੀਂ ਨਾਲ ਵੀ ਕੰਮ ਕਰਦੇ ਆ ਔਰ ਜਿਹਦੇ ਨਾਲ ਹਰ ਜੋ ਐਂਟਰੀ ਜਿਹਦੀ ਆਈ ਆ, ਉਹ ਚੰਗੇ ਤਰੀਕੇ ਨਾਲ ਉਹਦੀ ਜਿਹੜੀ ਆ ਇਵੈਲੂਏਸ਼ਨ ਹੋਏ ਔਰ ਬੜਾ ਪ੍ਰਬੰਧ ਵਧੀਆ ਰਵੇ। ਇਸ ਲਈ ਸਾਰੇ ਖਾਲਸਾ ਕਾਲਜ ਦੇ ਬੱਚੇ ਬੜੇ ਖੁਸ਼ ਹੋ ਕੇ ਸਾਰੇ ਫੁੱਲਾਂ ਨੂੰ ਦੇਖਣ ਆਏ, ਨਿਹਾਰਨ ਆਏ ਆ ਔਰ ਉਹਨਾਂ 'ਚ ਉਤਸ਼ਾਹ ਦੇਖਦੇ ਹੋਏ ਇੱਦਾਂ ਲੱਗਦਾ ਮੇਲਾ ਲੱਗਾ ਜਿਵੇਂ। ਔਰ ਇਹ ਬਹੁਤ ਵਧੀਆ ਖੂਬਸੂਰਤ ਮੌਕਾ ਹੈ ਇਸ ਲਈ ਸਾਰਿਆਂ ਦਾ ਇੱਥੇ ਆ ਕੇ ਖਾਲਸਾ ਕਾਲਜ ਦੇ ਵਿਹੜੇ 'ਚ ਦਰਸ਼ਨ ਦੇਣ ਔਰ ਦੇਖਣ ਲੋਕਾਂ ਦਾ ਕਿੰਨਾ ਲਗਾਵ ਹੈ ਫੁੱਲਾਂ ਦੇ ਨਾਲ, ਪੌਦਿਆਂ ਨਾਲ।
ਸਰ, ਇੱਥੇ ਇੱਕ ਹੋਰ ਗੱਲ ਕਰਾਂਗੇ, ਜਿੱਥੇ ਕਿ ਇਹ ਫਲਾਵਰ ਦੇ ਗਮਲੇ ਵਗੈਰਾ ਪਏ ਹੋਏ ਆ, ਪਰ ਜਿੱਥੇ ਸੋਨਾ ਜਾਂ ਚਾਂਦੀ ਬਹੁਤ ਮਹਿੰਗੀ ਹੋ ਚੁੱਕੀ ਆ ਤੇ ਬੱਚਿਆਂ ਨੇ ਗਹਿਣੇ ਵੀ ਬਣਾਏ ਹੋਏ ਫਲਾਵਰਸ ਦੇ, ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਇੱਕ ਨਵਾਂ ਸ਼ੋਅ ਸ਼ੁਰੂ ਕੀਤਾ ਗਿਆ ਹੈ, ਗਾਰਲੈਂਡ ਸ਼ੋਅ।
ਜੀ।
ਦੋ ਇਹਦੇ 'ਚ ਐਂਟਰੀਆਂ ਪਾਰਟੀਸਪੇਸ਼ਨ ਦੀਆਂ ਨਵੀਂ ਸ਼ੁਰੂ ਕੀਤੀ ਗਈਆਂ, ਇੱਕ ਕੁਇਜ਼ ਕੰਪੀਟੀਸ਼ਨ ਅਤੇ ਇੱਕ ਗਾਰਲੈਂਡ ਸ਼ੋਅ। ਗਾਰਲੈਂਡ ਸ਼ੋਅ ਦੇ ਵਿੱਚ ਐਂਟਰੀਆਂ ਬੱਚਿਆਂ ਨੇ ਜਿਵੇਂ ਇੱਦਾਂ ਜਿਵੇਂ ਜਵੈਲਰੀ ਦੀ ਸ਼ੋਪਸ 'ਤੇ ਗਾਰਲੈਂਡ ਬਣਦੀਆਂ, ਉੱਦਾਂ ਹੀ ਫੁੱਲਾਂ ਨੂੰ ਖੂਬਸੂਰਤੀ ਨਾਲ ਸਜਾਇਆ ਗਿਆ। ਤੋ ਇਹ ਮੋਤੀਆਂ ਵਾਂਗ ਲੱਗਦੇ ਆ ਫੁੱਲ, ਤੋ ਇਹ ਲੱਗਦਾ ਵੀ ਸੋਨੇ ਨੂੰ ਪਿੱਛੇ ਕਰਤਾ ਇਹਨਾਂ ਨੇ। ਤੋ ਇਹ ਸਾਨੂੰ ਬੜੀ ਖੁਸ਼ੀ ਹੋਈ ਦੇਖ ਕੇ ਵੀ ਜਿੱਦਾਂ ਬੱਚਿਆਂ ਨੇ ਆਪਣੀ ਕ੍ਰੀਏਸ਼ਨ ਨਾਲ, ਆਪਣੇ ਪੋਟੈਂਸ਼ੀਅਲ ਨਾਲ, ਖੂਬਸੂਰਤੀ ਨਾਲ ਗਾਰਲੈਂਡ ਸਜਾਈਆਂ ਨੇ ਅਤੇ ਉਹ ਫੁੱਲਾਂ ਦੇ ਨਾਲ ਮਹਿਕਦੀਆਂ ਹੋਈਆਂ ਅਤੇ ਇਹ ਨੇਚਰ ਨੂੰ ਬਹੁਤ ਹੁੰਗਾਰਾ ਦਿੰਦੀਆਂ। ਬਈ ਕੁਦਰਤੀ ਚੀਜ਼ ਅੱਗੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਜਾਂ ਸੋਨਾ ਵੀ ਹੈ, ਉਹ ਫਿੱਕਾ ਪੈ ਗਿਆ ਇਸ ਲਈ। ਬਸ ਇੰਨੇ ਸ਼ਬਦਾਂ ਨਾਲ ਮੈਂ ਸਾਰਿਆਂ ਨੂੰ ਸੱਦਾ ਦੇਣਾ, ਆਓ ਖਾਲਸਾ ਕਾਲਜ ਦੇ ਵਿਹੜੇ ਦਰਸ਼ਨ ਦਿਓ ਅਤੇ ਆਪਣਾ ਫਲਾਵਰ ਸ਼ੋਅ ਦੇਖੋ।
ਸਰ, ਕਿੰਨੇ ਦਿਨ ਚੱਲੇਗਾ ਜੀ?
ਇਹ ਫਲਾਵਰ ਸ਼ੋਅ 2 ਦਿਨ ਚੱਲਣਾ ਹੈ। ਅੱਜ ਸ਼ੁਰੂ ਹੋਇਆ 6 ਤਰੀਕ ਵੀਰਵਾਰ ਨੂੰ ਅਤੇ ਸ਼ੁੱਕਰਵਾਰ ਕੱਲ੍ਹ 7 ਤਰੀਕ ਮਾਰਚ ਦੀ ਨੂੰ ਇਹਦਾ ਜਿਹੜਾ ਉਹ ਅੰਤ ਹੋ ਜਾਏਗਾ।
ਇਹ ਪੂਰਾ ਹੋ ਜਾਏਗਾ ਤੇ ਉਸ ਤੋਂ ਬਾਅਦ ਹੈ ਵੀ ਫਿਰ ਅਗਲੇ ਸਾਲ ਦੀਆਂ ਤਿਆਰੀਆਂ ਫਿਰ ਸ਼ੁਰੂ ਹੋ ਜਾਣਗੀਆਂ ਨਾਲ ਦੀ ਨਾਲ। ਧੰਨਵਾਦ ਜੀ।
ਵਧੀਆ ਲੱਗ ਰਿਹਾ, ਇੰਨੇ ਅੱਛੇ ਅੱਛੇ ਫਲਾਵਰਸ ਨੇ ਔਰ ਵੈਰਾਈਟੀ ਬਹੁਤ ਵਧੀਆ ਦਿੱਤੀ ਹੋਈ ਹੈ, ਨੌਲੇਜ ਮਿਲ ਰਹੀ ਹੈ।
ਕਿਹੜੇ ਡਿਪਾਰਟਮੈਂਟ ਤੋਂ ਤੁਸੀਂ?
ਮੈਂ BSc economics.
ਜੀ, ਜਿਸ ਤਰ੍ਹਾਂ ਕਿ ਆਪਾਂ ਦੇਖਦੇ ਸੀ ਕਰੋਨਾ ਦੇ ਟਾਈਮ ਤੇ ਵੀ ਆਕਸੀਜਨ ਦੀ ਬੜੀ ਮਹਾਮਾਰੀ ਪਈ ਸੀ, ਕਾਫੀ ਮੌਤਾਂ ਵੀ ਹੋਈਆਂ ਸੀ, ਪਰ ਲੋਕ ਹਜੇ ਵੀ ਰੁੱਖਾਂ ਨੂੰ ਕੱਟੀ ਜਾ ਰਹੇ ਆ ਰੁੱਖ ਲਗਾਉਣ ਦੀ ਬਜਾਏ। ਤੇ ਜੇ ਜਿਸ ਤਰ੍ਹਾਂ ਕਿ ਅੱਜ ਦੇਖ ਰਹੇ ਖਾਲਸਾ ਕਾਲਜ ਦੇ ਵਿੱਚ ਬਹੁਤ ਵਧੀਆ ਫੁੱਲ ਬੂਟੇ ਉਹ ਜਿਹੜੇ ਰੱਖੇ ਹੋਏ ਆ, ਕੀ ਕਹਿਣਾ ਚਾਹੋਗੇ?
ਲਾਈਕ ਹਾਂ, ਉਹੀ ਪਹਿਲੇ ਅਗਰ ਕਰੋਨਾ ਦੇ ਟਾਈਮ ਦੇ ਵਿੱਚ, ਕਰੋਨਾ ਆਇਆ ਹੀ ਉਦੋਂ ਸੀਗਾ ਕਿਉਂਕਿ ਉਹਨਾਂ ਨੇ ਕਾਫੀ ਜ਼ਿਆਦਾ ਪੋਲਿਊਸ਼ਨ ਵਗੈਰਾ ਵੱਧ ਗਿਆ ਸੀਗਾ, ਬਟ ਮੈਂ ਬਹੁਤ ਜ਼ਿਆਦਾ ਇਨੀਸ਼ੀਏਟ ਲੈ ਰਹੀ ਹਾਂ ਇਸ ਚੀਜ਼ ਨੂੰ ਕਿ ਇਹ ਚੀਜ਼ ਖਾਲਸਾ ਕਾਲਜ ਦੇ ਵਿੱਚ ਆਈ ਹੈ ਔਰ ਸਾਨੂੰ ਪਤਾ ਲੱਗ ਰਿਹਾ ਆ, ਆਪਾਂ ਨਵੀਂ ਯੂਥ ਆ ਤੇ ਸਾਨੂੰ ਪਤਾ ਲੱਗ ਰਿਹਾ ਕਿ ਕਿਹੜੇ ਕਿਹੜੇ ਡਿਫਰੈਂਟ ਡਿਫਰੈਂਟ ਫਲਾਵਰਸ ਨੇ, ਉਹਨਾਂ ਦੀ ਕੀ ਕੀ ਇੰਪੋਰਟੈਂਸ ਆ, ਤੇ ਮੈਂ ਬਹੁਤ ਜ਼ਿਆਦਾ ਸ਼ੁਕਰਵਾਰ ਹੁੰਦੀ ਆ ਕਿ ਖਾਲਸਾ ਕਾਲਜ ਨੇ ਆ ਚੀਜ਼ ਨੂੰ ਆਰੰਭ ਕੀਤਾ।
ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਕਿ ਜਿਸ ਤਰ੍ਹਾਂ ਕਿ ਇਹ ਲੋਕ ਰੁੱਖ ਵਗੈਰਾ ਕੱਟ ਰਹੇ ਆ, ਬੂਟੇ ਲਗਾ ਨਹੀਂ ਰਹੇ ਤੇ ਨਾ ਹੀ ਨਵੇਂ ਲਗਾਉਣਾ ਚਾਹੁੰਦੇ ਆ?
ਮੈਂ ਆਹੀ ਸੁਨੇਹਾ ਦੇਵਾਂਗੀ ਕਿ ਸਾਨੂੰ ਡੀਫੋਰੈਸਟੇਸ਼ਨ ਨਹੀਂ ਕਰਨੀ ਚਾਹੀਦੀ, ਪਲਾਂਟਸ ਨਹੀਂ ਕੱਟਣੇ ਚਾਹੀਦੇ ਤੇ ਜਿੰਨੇ ਜਿੰਨੇ ਸਾਨੂੰ ਪਲਾਂਟਸ ਲਗਾਉਣੇ ਚਾਹੀਦੇ ਆ, ਤੇ ਉਹਦੇ ਨਾਲ ਕੀ ਹੋਊਗਾ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਵੀ ਸੁਰੱਖਿਅਤ ਰਹੂਗੀ ਤੇ ਨਾਲ ਆਕਸੀਜਨ ਦੀ ਵੀ ਘਾਟ ਨਹੀਂ ਹੋਊਗੀ।
Thank you.